ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ ਪੰਜਾਬੀ ਕਿਚਨ ਵਲੌਗਸ ਤੇ। ਹੋਰ ਸੁਣਾਓ ਜੀ, ਕਿਵੇਂ ਹੋ ਤੁਸੀਂ? ਉਮੀਦ ਹੈ ਸਾਰੇ ਠੀਕ ਠਾਕ ਹੋਵੋਗੇ ਤੇ ਰਾਜੀ ਖੁਸ਼ੀ ਹੋਵੋਗੇ ਜੀ। ਵਾਹਿਗੁਰੂ ਜੀ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ ਤੇ ਹੱਸਦੇ ਵਸਦੇ ਰੱਖਣ ਜੀ। ਇੱਥੇ ਅੱਜ ਫਿਰ ਕੱਢ ਰਹੇ ਸੀ ਜੀ ਖੋਆ ਆਪਾਂ। ਗਾੜਾ ਹੋ ਗਿਆ ਇਹ, ਘੰਟੇ ਤੋਂ ਵੱਧ ਟਾਈਮ ਹੋ ਗਿਆ ਇਹਨੂੰ ਧਰੇ ਨੂੰ ਤੇ ਸਿੱਟੇ ਜੇ ਪੈਣ ਲੱਗ ਗਏ ਨੇ ਉੱਪਰ। ਹੁਣ ਥੋੜਾ ਜਿਹਾ ਭੱਠੀ ਘੱਟ ਕਰ ਦਿੱਤੀ ਹੈ ਜੀ, ਜ਼ਿਆਦਾ ਸਿੱਟੇ ਪੈਂਦੇ ਸੀ ਤੇ ਨਾਲੇ ਫਿਰ ਜੇ ਜ਼ਿਆਦਾ ਤੇਜ਼ ਹੁੰਦਾ ਫਿਰ ਥੱਲੇ ਲੱਗਣ ਦਾ ਡਰ ਰਹਿੰਦਾ, ਤਾਂ ਕਰਕੇ ਆਪਾਂ ਸੇਕ ਥੋੜਾ ਜਿਹਾ ਘਟਾ ਲਿਆ। ਭੱਠੀ ਤੇ ਬਹੁਤ ਜਲਦੀ ਨਿਕਲਦਾ ਖੋਆ ਚੁੱਲ੍ਹੇ ਨਾਲੋਂ। ਪਹਿਲਾਂ ਚੁੱਲ੍ਹੇ ਤੇ ਧਰਿਆ ਸੀਗਾ, ਅੱਜ ਬਾਹਰ ਤੇ ਹੋ ਗਿਆ ਸੀਗਾ ਜੀ ਅੱਧਾ ਪੌਣਾ ਘੰਟਾ ਧਰੇ ਨੂੰ ਚੁੱਲ੍ਹੇ ਤੇ। ਪਰ ਅੱਜ ਕੱਲ੍ਹ ਜਿਹੜਾ ਨਿੱਕ ਬਰੀਕ ਜਿਹਾ ਮੱਸਰ ਆਉਂਦਾ ਸਰ੍ਹੋਂ ਤੋਂ, ਉਹ ਬਹੁਤ ਆ ਰਿਹਾ ਸੀ। ਫੇਰ ਚੱਕ ਕੇ ਚੁੱਲ੍ਹੇ ਤੋਂ ਅੰਦਰ ਲਿਆਉਣਾ ਪਿਆ ਭੱਠੀ ਤੇ। ਤੇ ਇਹ ਕੁੜੀਆਂ ਲੱਗੀਆਂ ਹੋਈਆਂ ਨੇ ਆਪਣੀਆਂ, ਆਈਆਂ ਹੋਈਆਂ ਨੇ ਦੋਹਤੀਆਂ, ਉਹ ਲੱਗੀਆਂ ਨੇ ਮਾਮੀ ਜੀ ਅਸੀਂ ਦੇਖਦੇ ਹਾਂ ਕਰਕੇ। ਥੋੜਾ ਥੋੜਾ ਦੋਨੇ ਬਦਲ ਕੇ ਫੇਰ ਕੇ ਦੇਖਦੀਆਂ ਸੀਗੀਆਂ। ਬੱਚੇ ਤਾਂ ਕਿੱਥੇ ਕੱਢ ਸਕਦੇ ਨੇ ਜੀ ਖੋਆ, ਬੱਚੇ ਨਹੀਂ ਕੱਢ ਸਕਦੇ। ਆਪਾਂ ਤੋਂ ਵੀ ਕਈ ਵਾਰੀ ਐਂ ਹੁੰਦਾ ਵੀ ਥੱਲੇ ਲੱਗਣ ਦਾ ਡਰ ਰਹਿੰਦਾ ਹੈ। ਬਹੁਤ ਟੇਸਟੀ ਬਣਿਆ ਜੀ ਖੋਆ ਇਸ ਵਾਰ ਵੀ। ਇਹ ਸਾਲ ਆਪਾਂ ਕਈ ਵਾਰੀ ਬਣਾ ਲਿਆ ਜੀ, ਤਿੰਨ ਚਾਰ ਵਾਰੀ ਬਣਾ ਲਿਆ। ਪਹਿਲਾਂ ਆਪਾਂ ਘਰ ਵਾਸਤੇ ਬਣਾਇਆ ਸੀ ਦੋ ਵਾਰੀ ਤੇ ਫਿਰ ਨਣਦ ਲੈ ਕੇ ਗਈ ਸੀ ਜੀ, ਇਹ ਵੀ ਇਹ ਦੂਸਰੀ ਨਣਦ ਨੇ ਲੈ ਕੇ ਜਾ ਕੇ। ਘਰ ਦਾ ਦੁੱਧ ਹੈ ਜੀ, ਬਣਾਇਆ ਜਾਂਦਾ ਖੋਆ। ਇੱਥੇ ਅਸੀਂ ਫਿਰ ਲੱਗ ਗਈਆਂ ਸੀ ਸਬਜ਼ੀ ਕੱਟਣ। ਸਬਜ਼ੀ ਬਣਾਉਣ ਬਣਾਵਾਂਗੇ ਜੀ ਅੱਜ ਗੋਭੀ ਦੀ। ਇੱਥੇ ਨਾਲੇ ਅਸੀਂ ਗੱਲਾਂ ਕਰਦੀਆਂ ਸੀ, ਮਾਮੀ ਕੋਲੇ ਬੈਠੀਆਂ ਗੱਲਾਂ ਕਰਦੀਆਂ ਸੀ ਜੀ ਦੋਨੇ ਮਾਮੀ ਦੋਹਤੀ। ਅਸੀਂ ਗੱਲਾਂ ਮਾਰਦੀਆਂ ਸੀ ਤਿੰਨੇ ਜਾਣੀਆਂ ਤੇ ਨਾਲ ਨਾਲ ਸਬਜ਼ੀ ਕੱਟਦੀਆਂ ਸੀਗੀਆਂ, ਹੈਲਪ ਕਰਾਉਂਦੀਆਂ ਨੇ। ਹੁਣ ਵੱਡੀਆਂ ਹੋ ਗਈਆਂ ਜੀ, ਹੈਲਪ ਕਰਾ ਦਿੰਦੀਆਂ ਨੇ। ਇਹਨਾਂ ਦੀ ਮੰਮੀ ਇਹਦੀ ਅੰਦਰ ਹੈ ਜੀ, ਇੱਕ ਦੀ ਆਈ ਹੋਈ ਹੈ ਜੀ ਮੰਮੀ, ਇੱਕ ਦੀ ਚਲੀ ਗਈ ਸੀ ਇੱਕ ਰਾਤ ਰਹਿ ਕੇ। ਰੌਣਕ ਲੱਗ ਜਾਂਦੀ ਹੈ ਜੀ ਜਦੋਂ ਕੋਈ ਆ ਜਾਂਦੇ ਨੇ ਛੁੱਟੀਆਂ ਦੇ ਵਿੱਚ, ਤੇ ਜਦੋਂ ਜਾਂਦੇ ਨੇ ਫਿਰ ਮਨ ਆਪਦਾ ਵੀ ਉਦਾਸ ਹੁੰਦਾ ਵੀ ਸੁੰਨੇ ਜਿਹੇ ਫਿਰ ਰਹਿ ਜਾਂਦੇ ਆ। ਵਧੀਆ ਰੌਣਕ ਲੱਗੀ ਰਹਿੰਦੀ ਹੈ ਜਿੰਨੇ ਦਿਨ ਰਹਿੰਦੇ ਨੇ। ਛੁੱਟੀਆਂ ਕਰਕੇ ਆ ਜਾਂਦੇ ਨੇ ਜੀ ਬੱਚੇ, ਨਹੀਂ ਤਾਂ ਪੜ੍ਹਾਈਆਂ ਤੋਂ ਛੱਡ ਕੇ ਤਾਂ ਕਿੱਥੇ ਆਇਆ ਜਾਂਦਾ ਅੱਜ ਕੱਲ੍ਹ। ਪੜ੍ਹਾਈਆਂ ਬਹੁਤ ਔਖੀਆਂ ਨੇ ਬੱਚਿਆਂ ਦੀਆਂ।
ਤੇ ਅੱਜ ਸਬਜ਼ੀ ਆਪਾਂ ਗੋਭੀ ਬਣਾਉਣੀ ਹੈ ਤੇ ਬਣਾਵਾਂਗੇ ਵੀ ਥੋੜ੍ਹੀ ਜਿਹੀ ਵੱਧ ਜੀ ਅੱਜ ਆਪਾਂ, ਕਿ ਹੁਣ ਆਪਾਂ ਇਕੱਠੇ ਹੋਏ ਹੋਏ ਹਾਂ ਜੀ ਕਾਫੀ ਜਾਣੇ, ਪਰਿਵਾਰ ਵੱਡਾ ਹੁਣ ਇਕੱਠੇ ਹੋਏ ਹੋਏ ਆ, ਤਾਂ ਕਰਕੇ ਫਿਰ ਦਾਲ ਪਾਣੀ ਥੋੜ੍ਹਾ ਜਿਹਾ ਖੁੱਲ੍ਹਾ ਬਣਾਉਂਦੇ ਹਾਂ। ਚੁੱਲ੍ਹੇ 'ਤੇ ਹੀ ਬਣਾਵਾਂਗੇ ਆਪਾਂ। ਧੁੱਪ ਚਲੀ ਗਈ ਜੇ ਇੱਥੋਂ ਬੈਠੇ ਸੀਗੇ।
ਪਾਪਾ ਤਾਂ ਦੋ ਵਾਰੀ
ਤੇ ਕੱਪੜੇ ਜਿਹੜੇ ਸੁੱਕ ਗਏ ਨੇ ਉਹ ਤਾਰਾਂ ਤੋਂ ਲਾਹ ਲਏ ਨੇ ਜੀ। ਇਹ ਮੋਟੇ ਥੋੜ੍ਹੇ ਜਿਹੇ ਗਿੱਲੇ ਰਹਿ ਜਾਂਦੇ ਨੇ, ਇਹਨਾਂ ਨੂੰ ਬਾਅਦ ਚ ਲਾਹਾਂਗੇ। ਥੋੜ੍ਹੀ ਥੋੜ੍ਹੀ ਧੁੱਪ ਸੀਗੀ ਇੱਥੇ, ਜ਼ਿਆਦਾ ਤਾਂ ਨਹੀਂ ਸੀ।
ਡੈਡੀ ਤਾਂ ਮੇਰਾ ਗੁਰਦੁਆਰੇ ਜਾਂਦੇ।
ਗੋਭੀ ਤਾਂ ਬਹੁਤ ਜਲਦੀ ਬਣ ਜਾਂਦੀ ਹੈ ਜੀ, ਟਾਈਮ ਨਹੀਂ ਲੱਗਦਾ ਹੈਗਾ ਇਹਨੂੰ ਬਣਨੇ ਨੂੰ। ਜਿਹੜੀ ਪਹਿਲਾਂ ਪਹਿਲਾਂ ਜੀ ਗੋਭੀ ਆਉਂਦੀ ਆ ਉਹ ਤਾਂ ਹਜੇ ਖੜਮੀ ਜਿਹੀ ਬਣਦੀ ਹੈ, ਅੱਜ ਕੱਲ੍ਹ ਵਾਲੀ ਤਾਂ ਬਹੁਤ ਜਲਦੀ ਢਲ ਜਾਂਦੀ ਹੈ, ਘੁਲ ਜਾਂਦੀ ਹੈ ਜੀ ਬਹੁਤ ਜਲਦੀ। ਗੋਭੀ ਵਧੀਆ ਸੀਗੀ, ਬਿਲਕੁਲ ਸਾਫ਼, ਖਰਾਬ ਨਹੀਂ ਸੀਗੀ। ਕਈ ਵਾਰੀ ਤਾਂ ਐਂ ਹੁੰਦਾ ਨਾ ਵੀ ਦੇਖਣ ਨੂੰ ਫੁੱਲ ਸੋਹਣੇ ਹੁੰਦੇ ਨੇ, ਵਿੱਚੋਂ ਖਰਾਬ ਨਿਕਲ ਜਾਂਦੇ ਨੇ, ਪਰ ਇਹ ਗੋਭੀ ਬਹੁਤ ਸਾਫ਼ ਸੀਗੀ ਅੱਜ। ਹੁਣ ਆਪਾਂ ਲਾ ਲੈਂਦੇ ਹਾਂ ਜੀ ਤੜਕਾ ਇੱਥੇ। ਅੱਜ ਥੋੜ੍ਹਾ ਜਿਹਾ ਵੱਡਾ ਪਤੀਲਾ ਧਰ ਲਿਆ ਮੈਂ, ਉਹ ਪਤੀਲੀ ਆਪਣੀ ਜ਼ਿਆਦਾ ਛੋਟੀ ਹੈ। ਬਾਅਦ 'ਚ ਬਣ ਕੇ ਤਾਂ ਸੁੱਕੀ ਸਬਜ਼ੀ ਥੋੜ੍ਹੀ ਜਿਹੀ ਹੋ ਜਾਂਦੀ ਹੈ ਜੀ, ਜਦੋਂ ਆਪਾਂ ਪਾਉਂਦੇ ਹਾਂ ਗੋਭੀ ਉਦੋਂ ਨਹੀਂ ਪੈਂਦੀ ਹੈਗੀ, ਫਿਰ ਛੋਟੇ ਭਾਂਡੇ 'ਚ ਹਿਲਾਉਣੀ ਔਖੀ ਹੋ ਜਾਂਦੀ ਹੈ, ਤਾਂ ਕਰਕੇ ਮੈਂ ਦੂਸਰੇ ਪਤੀਲੇ 'ਚ ਤੜਕਾ ਲਾ ਲਿਆ ਅੱਜ। ਤੜਕਾ ਲਾ ਕੇ ਆਪਾਂ ਜਾਵਾਂਗੇ ਜੀ ਗੁਰਦੁਆਰਾ ਸਾਹਿਬ। ਅੱਜ ਸਵੇਰੇ ਨਹੀਂ ਜਾਇਆ ਗਿਆ ਸੀ, ਸਵੇਰੇ ਨਹੀਂ ਗਏ, ਤਾਂ ਕਰਕੇ ਹੁਣ ਆਪਾਂ ਮੱਥਾ ਟੇਕ ਕੇ ਆਵਾਂਗੇ। ਤੜਕਾ ਲਾ ਕੇ ਧਰ ਜੂੰਗੀ ਇਹਨੂੰ, ਘੱਟ ਅੱਗ ਕਰ ਦਾਂਗੇ, ਜ਼ਿਆਦਾ ਨਹੀਂ ਕਰਦੇ ਹੈਗੇ। ਆਉਂਦਿਆਂ ਤੱਕ ਆਪਣੀ ਸਬਜ਼ੀ ਵੀ ਬਣ ਜੂਗੀ ਤੇ ਮੱਥਾ ਟੇਕ ਕੇ ਆਵਾਂਗੇ ਜੀ ਜਾ ਕੇ। ਸਾਰੇ ਜਾਣੇ ਜਾਂਦੇ ਹੁੰਦੇ ਆ ਜੀ, ਸਵੇਰੇ ਚਲੇ ਜਾਂਦੇ ਆ ਅੱਗੇ ਤਾਂ। ਅੱਜ ਸਵੇਰੇ ਆਪਣੀ ਲਾਈਟ ਦਾ ਕੱਟ ਲੱਗਿਆ ਹੋਇਆ ਸੀ, ਚਾਰ ਵਜੇ ਲੱਗ ਗਿਆ ਸੀ ਕੱਟ ਜੀ, ਬਾਅਦ 'ਚ ਆਏ ਜੀ ਦਿਨੇ ਲਾਈਟ ਸਾਢੇ ਨੌ ਵਜੇ। ਲਾਈਟ ਤੋਂ ਬਿਨਾਂ ਫਿਰ ਕੋਈ ਕੰਮ ਨਹੀਂ ਹੁੰਦਾ ਜੀ, ਨਾ ਤਾਂ ਪਾਣੀ ਗਰਮ ਹੋਇਆ, ਗੀਜ਼ਰ ਨਹੀਂ ਚੱਲਦਾ, ਅਤੇ ਆਪਣੀ ਟੈਂਕੀ ਵੀ ਅੱਜ ਖਾਲੀ ਹੋਈ ਪਈ ਸੀ, ਪਾਣੀ ਵੀ ਹੈ ਨਹੀਂ ਸੀ ਟੈਂਕੀ 'ਚ, ਤਾਂ ਕਰਕੇ ਫਿਰ ਸਵੇਰੇ ਜਾਇਆ ਨਹੀਂ ਗਿਆ ਜੀ ਗੁਰੂ ਘਰ। ਪੋਹ ਦੇ ਮਹੀਨੇ ਚਲੇ ਜਾਂਦੇ ਹਾਂ ਜੀ ਜਿੰਨਾ ਕੁ ਜਾਇਆ ਜਾਂਦਾ, ਗਰਮੀ 'ਚ ਵੀ ਚਲੇ ਜਾਂਦੇ, ਧੁੰਦਾਂ 'ਚ ਔਖਾ ਹੋ ਜਾਂਦਾ ਦੂਰ, ਫਿਰ ਇਕੱਲੀ ਨੂੰ ਜਾਣਾ ਮੈਨੂੰ। ਹੁਣ ਤਾਂ ਬੱਚੇ ਆਪਣੇ ਆਏ ਹੋਏ ਨੇ ਜੀ, ਇਕੱਠੇ ਹੋਏ ਆ, ਚਲੇ ਜਾਂਦੇ ਹਾਂ ਸਾਰੇ ਜਾਣੇ। ਗੁਰਦੁਆਰਾ ਆਪਣਾ ਦੂਰ ਪੈ ਜਾਂਦਾ ਜੀ। ਲਓ ਜੀ, ਇਹਨੂੰ ਤੜਕਾ ਆਪਾਂ ਲਗਾ ਰਹੇ ਹਾਂ। ਇਹ ਮੰਗਾਈਆਂ ਸੀ ਮਿਰਚਾਂ, ਲਾਲ ਮਿਰਚਾਂ ਆਪਣੀਆਂ ਖਤਮ ਹੋਈਆਂ ਹੋਈਆਂ ਸੀਗੀਆਂ, ਤੇ ਨਾਲ ਲਿਆਂਦੀ ਜੀ ਗੱਚਕ, ਗੁੜ ਵਾਲੀ ਗੱਚਕ, ਮੂੰਗਫਲੀ ਵਾਲੀ। ਮਿਰਚਾਂ ਲੂਣਦਾਨੀ ਦੇ ਵਿੱਚ ਪਾ ਲੈਂਦੀ ਹਾਂ, ਬਾਕੀ ਦੀਆਂ ਅੰਦਰ ਡੱਬੇ ਦੇ ਵਿੱਚ ਪਾ ਦਾਂਗੇ ਲਿਜਾ ਕੇ।
ਥੋੜ੍ਹੀ ਜਿਹੀ ਲਾਲ ਮਿਰਚ ਜ਼ਰੂਰ ਪਾਉਣੀ ਹੁੰਦੀ ਹੈ ਜੀ ਨਾਲ, ਹਰੀਆਂ ਵੀ ਪਾ ਲੈਂਦੇ ਹਾਂ, ਲਾਲ ਵੀ ਪਾ ਲੈਂਦੇ ਹਾਂ। ਕਈ ਵਾਰੀ ਜੇ ਹਰੀਆਂ ਨਹੀਂ ਹੁੰਦੀਆਂ ਫਿਰ ਲਾਲ ਹੀ ਪਾਉਣੀ ਪੈਂਦੀ ਹੈ। ਸਾਗ ਵਗੈਰਾ ਦੇ ਵਿੱਚ ਆਪਾਂ ਹਰੀਆਂ ਹੀ ਪਾ ਲੈਂਦੇ ਹਾਂ। ਜੇ ਕਦੇ ਐਂ ਹੋ ਜਾਂਦਾ ਜੀ ਵੀ ਲਿਆਉਣ ਵਾਲਾ ਵੀ ਹੈ ਨਹੀਂ ਘਰੇ ਕੋਈ, ਨਹੀਂ ਲਿਆਂਦੀ ਜਾਂਦੀ, ਫਿਰ ਲਾਲ ਪਾਉਣੀ ਪੈਂਦੀ ਹੈ। ਅਤੇ ਇੱਥੇ ਆਪਾਂ ਹਰੀਆਂ ਵੀ ਕੱਟ ਲਈਆਂ ਸੀ ਵਿੱਚ ਅਤੇ ਲਾਲ ਮਿਰਚ ਵੀ ਪਾ ਦਾਂਗੇ। ਗੋਭੀ ਦੇ ਵਿੱਚ ਥੋੜ੍ਹਾ ਜਿਹਾ ਨੂਣ ਮਿਰਚ ਤੇਜ਼ ਹੀ ਪੈਂਦਾ ਜੀ, ਮਿੱਠੀ ਜਿਹੀ ਫਿਰ ਸਵਾਦ ਨਹੀਂ ਲੱਗਦੀ ਹੈਗੀ। ਤੜਕਾ ਵੀ ਤੇਲ ਦਾ ਹੀ ਲਾਇਆ, ਤੇਲ ਦੇ ਵਿੱਚ ਕਰਾਰੀ ਬਣਦੀ ਹੈ ਗੋਭੀ। ਨੂਣ ਪਹਿਲਾਂ ਪਾ ਦਿੱਤਾ ਸੀਗਾ ਟਮਾਟਰ ਦੇ ਨਾਲ ਹੀ, ਮਿਰਚ ਅਤੇ ਹਲਦੀ ਪਾ ਦੇਣੀ ਆ। ਜਿੰਨਾ ਭੈਣਾਂ ਦੀ ਵੀਡੀਓ 'ਤੇ ਆਪਾਂ ਤੋਂ ਨਹੀਂ ਆਇਆ ਜਾਂਦਾ ਜੀ, ਨਹੀਂ ਬਲੌਗ ਦੇਖਿਆ ਜਾਂਦਾ, ਉਹਨਾਂ ਵੱਲੋਂ, ਮੇਰੇ ਵੱਲੋਂ ਉਹਨਾਂ ਨੂੰ ਸੌਰੀ ਹੈ ਜੀ ਉਹਨਾਂ ਤੋਂ। ਬੱਚੇ ਆਇਆਂ ਕਰਕੇ ਥੋੜ੍ਹਾ ਜਿਹਾ ਬਿਜ਼ੀ ਹੁੰਦੇ ਆ ਜੀ, ਤਾਂ ਕਰਕੇ ਬਲੌਗ ਨਹੀਂ ਦੇਖੇ ਜਾਂਦੇ। ਜਦੋਂ ਵੀ ਟਾਈਮ ਲੱਗਦਾ ਤਾਂ ਲਾ ਕੇ ਰੱਖ ਦਿੰਦੀ ਹੁੰਦੀ ਹਾਂ ਜੀ। ਦੇਖਾਂਗੇ ਜ਼ਰੂਰ ਆਪਾਂ ਬਲੌਗ, ਥੋੜ੍ਹਾ ਜਿਹਾ ਅੱਗੇ ਪਿੱਛੇ ਦੇਖ ਲਾਂਗੇ ਜੀ। ਹੁਣ ਤਾਂ ਛੁੱਟੀਆਂ ਹੋਰ ਵੱਧ ਗਈਆਂ ਜੀ ਬੱਚਿਆਂ ਦੀਆਂ। ਅੱਜ ਇਹ ਵੀਡੀਓ ਆਪਣੀ ਕੱਲ੍ਹ ਦੀ ਬਣੀ ਹੋਈ ਹੈ, ਪਰਸੋਂ ਦੀ, ਦੋ ਦਿਨ ਪਹਿਲਾਂ ਦੀ ਬਣੀ ਹੋਈ ਹੈ ਜੀ। ਅਤੇ ਐਡੀਟਿੰਗ ਅੱਜ ਕਰ ਰਹੀ ਹਾਂ ਜੀ। ਅੱਜ ਹੈਗਾ ਜੀ ਬੁੱਧਵਾਰ। ਹੁਣ ਛੁੱਟੀਆਂ ਬੱਚਿਆਂ ਦੀਆਂ ਹੋਰ ਵੱਧ ਗਈਆਂ ਨੇ ਜੀ, ਮੈਸੇਜ ਆ ਗਏ ਨੇ ਸੱਤ ਤਰੀਕ ਤੱਕ। ਪਹਿਲਾਂ ਇੱਕ ਨੂੰ ਸਕੂਲ ਖੋਲ੍ਹਣੀ ਸੀਗੀ, ਹੁਣ ਸੱਤ ਨੂੰ ਖੋਲ੍ਹਣਗੇ ਜੀ। ਲਓ ਜੀ, ਆਪਾਂ ਇਹ ਗੋਭੀ ਪਾ ਦਿੱਤੀ ਹੈ ਵਿੱਚ। ਇਹ ਆਲੂ ਨੇ ਕੌਲੇ ਦੇ ਵਿੱਚ ਧੋ ਕੇ ਰੱਖੇ ਹੋਏ, ਇਹ ਵੀ ਪਾ ਦਾਂਗੇ ਜੀ। ਜ਼ਿਆਦਾ ਅੱਗ ਨਹੀਂ ਕਰਦੇ, ਇਹਨੂੰ ਪਾ ਕੇ ਢੱਕ ਕੇ ਗੁਰਦੁਆਰਾ ਸਾਹਿਬ ਚਲੇ ਜਾਵਾਂਗੇ, ਆ ਕੇ ਦੇਖ ਲਾਂਗੇ ਜੀ। ਜੇ ਜ਼ਿਆਦਾ ਅੱਗ ਕਰੀ ਫਿਰ ਸੁੱਕੀ ਸਬਜ਼ੀ ਦਾ ਥੱਲੇ ਲੱਗਣ ਦਾ ਡਰ ਰਹਿੰਦਾ ਜੀ, ਮੱਚਣ ਦਾ। ਨੂੰ ਮਿਕਸ ਕਰਕੇ ਹੁਣ ਇਹਨੂੰ ਢੱਕ ਕੇ ਰੱਖ ਦਿੰਦੇ ਆਪਾਂ।
ਬੰਦ ਕਰ ਦੇ ਵੀਡੀਓ।
ਆਪਣੇ ਗੇਟਾਂ ਦੇ ਵਿੱਚ ਨਾ ਸੜਕ ਬਣਨ ਕਰਕੇ ਵੱਟੇ ਪਾ ਕੇ ਉੱਤੇ ਮਿੱਟੀ ਪਾ ਕੇ ਉਹਨਾਂ ਨੇ ਪਾਣੀ ਛਿੜਕਿਆ ਹੋਇਆ ਇੱਕ, ਗਿੱਲਾ ਬਹੁਤ ਹੋਇਆ ਪਿਆ ਗਾਰਾ, ਲੰਘਣਾ ਬਹੁਤ ਔਖਾ ਹੈ। ਇਹ ਆਪਾਂ ਜਿਹੜਾ ਖੋਆ ਕੱਢਿਆ ਸੀਗਾ ਉਹ ਜੰਮ ਗਿਆ ਜੀ, ਬਿਲਕੁਲ ਜੰਮਿਆ ਪਿਆ ਹੁਣ ਤਾਂ ਇਹ। ਇਹ ਦੂਸਰੇ ਦਿਨ ਸਵੇਰੇ ਹੈ ਵੀਡੀਓ, ਕੱਲ੍ਹ ਆਪਾਂ ਕੱਢ ਕੇ ਪਲੇਟਾਂ ਦੇ ਵਿੱਚ ਪਾ ਕੇ ਰੱਖ ਦਿੱਤਾ ਸੀ।
ਇਹਨੂੰ ਆਪਾਂ ਪੀਸ ਕਰ ਲਾਂਗੇ ਜੀ, ਚੌਰਸ ਪੀਸ ਕਰਾਂਗੇ, ਦੋਨੇ ਪਾਸਿਆਂ ਨੂੰ ਟੱਕ ਲਾ ਲਾਂਗੇ ਕਰਦ ਦੇ ਨਾਲ। ਫਿਰ ਥਾਲ ਥੋੜ੍ਹਾ ਜਿਹਾ ਗਰਮ ਕਰ ਲਾਂਗੇ। ਘਿਓ ਲਾ ਕੇ ਪਾਉਂਦੇ ਹੁੰਦੇ ਆ ਥਾਲ ਦੇ ਵਿੱਚ। ਪੀਸ ਤਾਂ ਆਪਣੀ ਮਰਜ਼ੀ ਹੈ ਜੀ, ਚੌਰਸ ਕਰ ਲਓ, ਜਿਵੇਂ ਜਿਹੜੀ ਸ਼ੇਪ ਤੇ ਆਪਾਂ ਕਰਨੇ ਨੇ ਉਹ ਕਰ ਸਕਦੇ ਹਾਂ, ਪਰ ਮੈਂ ਇੱਥੇ ਚੌਰਸ ਹੀ ਕਰੇ ਨੇ। ਇਹ ਸਾਈਡਾਂ ਤੋਂ ਵੀ ਲਾ ਦਾਂਗੇ ਜੀ, ਜਿੱਥੋਂ ਜਿੱਥੋਂ ਚਿਪਕਿਆ ਹੋਇਆ ਨਾਲ। ਤੇ ਥੋੜ੍ਹਾ ਜਿਹਾ ਇਹਨੂੰ ਸੇਕ ਲਵਾ ਕੇ ਫਿਰ ਪੀਸ ਆਸਾਨੀ ਨਾਲ ਚੱਕੇ ਜਾਣਗੇ ਜੀ ਪਲੇਟ ਦੇ ਵਿੱਚੋਂ। ਕੱਟ ਆਪਾਂ ਪਹਿਲਾਂ ਲਾ ਲਏ ਨੇ। ਬਹੁਤ ਜ਼ਿਆਦਾ ਟੇਸਟੀ ਖੋਆ ਬਣ ਕੇ ਤਿਆਰ ਹੋਇਆ ਸੀ ਤੇ ਖੋਏ ਦੀ ਬਰਫੀ ਵੀ ਬਹੁਤ ਵਧੀਆ ਬਣੀ ਹੈ ਜੀ, ਪੀਸ ਬਹੁਤ ਵਧੀਆ ਬਣੇ ਨੇ। ਤੇ ਨਾਲ ਇਹ ਆਪਣੀ ਧਰੀ ਹੋਈ ਹੈ ਚਾਹ, ਚਾਹ ਬਣ ਰਹੀ ਹੈ ਜੀ। ਠੰਡ ਦੇ ਵਿੱਚ ਤਾਂ ਹੁਣ ਚਾਹ ਹੀ ਚਾਹ ਚੱਲਦੀ ਹੈ ਜੀ, ਕੁਛ ਇਕੱਠੇ ਹੋਇਆਂ ਕਰਕੇ। ਇਹ ਸੇਕ ਲਵਾ ਲਾਂਗੇ ਥਾਲ ਨੂੰ, ਜ਼ਿਆਦਾ ਨਹੀਂ, ਥੋੜ੍ਹਾ ਜਿਹਾ ਲਵਾਵਾਂਗੇ। ਜਿਹੜਾ ਨੀਚੇ ਘਿਓ ਲਾਇਆ ਹੋਇਆ ਆਪਣਾ ਉਹ ਗਰਮ ਹੋ ਜਾਊਗਾ, ਫਿਰ ਪੀਸ ਆਸਾਨੀ ਨਾਲ ਚੱਕਿਆ ਜਾਂਦਾ ਹੈ। ਇਹ ਦੇਖੋ ਜੀ, ਕਿੰਨੇ ਵਧੀਆ ਪੀਸ ਨਿਕਲ ਰਹੇ ਨੇ। ਇੱਧਰਲੇ ਨੂੰ ਆਪਾਂ ਬਾਅਦ 'ਚ ਟੱਕ ਲਾ ਲਾਂਗੇ ਟਰੇ ਵਾਲੇ ਨੂੰ, ਪਹਿਲਾਂ ਥਾਲ ਵਾਲਾ ਕੱਟ ਕੇ ਰੱਖ ਦਿੰਦੇ ਆ ਜੀ। ਇਹ ਕਰ ਦੇਣਾ ਥੋੜ੍ਹੀ ਜਿਹੀ ਤਿੱਖੀ ਆ ਆਪਣੀ, ਮੂਹਰੋਂ ਤਿੱਖੀ ਹੈ ਇਹ, ਧਿਆਨ ਨਾਲ ਫੇਰਨੀ ਪੈਂਦੀ ਹੈ, ਨਹੀਂ ਪੀਸ ਦੇ ਵਿੱਚ ਲੱਗਦੀ ਹੈ ਜੀ, ਫਿਰ ਪੀਸ ਕੱਟਿਆ ਜਾਂਦਾ ਹੈ। ਚੁੰਝ ਕਰ ਦੀ ਜ਼ਿਆਦਾ ਤਿੱਖੀ ਹੈ ਮੂਹਰੋਂ। ਬਹੁਤ ਵਧੀਆ ਪੀਸ ਬਣ ਕੇ ਤਿਆਰ ਹੋਏ ਨੇ ਸਾਰੇ। ਇਹ ਦੇਖੋ ਜੀ, ਕਿੰਨੇ ਪਤਲੇ ਬਣੇ ਨੇ, ਨਾਲੇ ਬਿਲਕੁਲ ਵੀ ਨਹੀਂ ਥਾਲ ਨੂੰ ਲੱਗਿਆ ਹੈਗਾ। ਘਿਓ ਲਾਉਣ ਨਾਲ ਥੱਲੇ ਨਹੀਂ ਲੱਗਦਾ ਹੈਗਾ ਜੀ ਥਾਲ ਨੂੰ। ਥੋੜ੍ਹਾ ਜਿਹਾ ਘਿਓ ਲਾ ਲਈਏ ਜੀ ਆਪਾਂ ਥੱਲੇ। ਤੇ ਇੱਕ ਭੈਣ ਦਾ ਪਹਿਲਾਂ ਕਮੈਂਟ ਆਇਆ ਸੀਗਾ ਜੀ, ਰਮਨ ਚਹਿਲ ਦਾ, ਜਦ ਪਹਿਲੀ ਵਾਰੀ ਆਪਾਂ ਖੋਆ ਬਣਾਇਆ ਸੀ, ਵੀ ਭੈਣੇ ਸਾਡਾ ਖੋਆ ਜ਼ਿਆਦਾ ਲਾਲ ਹੋ ਜਾਂਦਾ, ਚਿੱਟਾ ਕਿਵੇਂ ਰਹਿ ਜਾਂਦਾ? ਇੱਕ ਤਾਂ ਭੈਣੇ ਆਪਾਂ ਜੇ ਜ਼ਿਆਦਾ ਘੱਟ ਸੇਕ ਦੇ ਉੱਤੇ ਕੱਢਦੇ ਹਾਂ ਉਹ ਲਾਲ ਹੋ ਜਾਂਦਾ, ਜਾਂ ਖੰਡ ਪਾਉਣ ਤੋਂ ਬਾਅਦ ਜ਼ਿਆਦਾ ਸੇਕ ਲਵਾਉਂਦੇ ਹਾਂ ਉਹ ਵੀ ਲਾਲ ਹੋ ਜਾਂਦਾ। ਅੱਜ ਦੀ ਵੀਡੀਓ ਇੰਨੀ ਜੀ, ਜੇ ਵਧੀਆ ਲੱਗੀ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਨਾ, ਤੇ ਜਿਹੜੇ ਚੈਨਲ ਤੇ ਪਹਿਲੀ ਵਾਰੀ ਆਏ ਨੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ।